PTC News ਦੇ ਤੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ। ਸਾਡੇ ਨਾਲ ਮੌਜੂਦ ਨੇ Balbir Singh Rajewal, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਰਾਜੇਵਾਲ ਸਾਹਿਬ, ਬੰਦ ਦਾ ਸੱਦਾ ਸੀਗਾ ਜੀ, ਤੁਸੀਂ ਪਹੁੰਚੇ ਟੋਲ ਪਲਾਜ਼ਾ ਤੇ।
ਬੰਦ ਪੂਰੀ ਤਰ੍ਹਾਂ ਸਫਲ ਹੈ। ਸਭ ਤੋਂ ਵੱਧ ਖੁਸ਼ੀ ਦੀ ਗੱਲ ਹੈ ਵੀ ਇਸ ਬੰਦ ਵਿੱਚ ਆਮ ਲੋਕ ਆਪ ਮੁਹਾਰੇ ਕੁੱਦੇ ਨੇ ਔਰ ਸਭ ਨੇ ਪੂਰਾ ਸਾਥ ਦਿੱਤਾ ਹੈ। ਸਾਰੀਆਂ ਮੁਲਾਜ਼ਮ ਜਥੇਬੰਦੀਆਂ, ਵਪਾਰੀਆਂ ਦੇ ਜਥੇਬੰਦੀਆਂ, ਸਾਰੀਆਂ ਬੈਂਕ EMPLOYEES, ਸਾਰੇ ਟਰਾਂਸਪੋਰਟ EMPLOYEES, ਸਭ ਨੇ ਸਾਥ ਦਿੱਤਾ। ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਔਰ ਅਠਾਰਾਂ ਤਰੀਕ ਦੀ ਮੀਟਿੰਗ ਵਿੱਚ ਅਗਲਾ ਪ੍ਰੋਗਰਾਮ ਤੈਅ ਕਰਕੇ ਫਿਰ ਅਨਾਉਂਸ ਕਰਾਂਗੇ। ਇਹ ਸੰਘਰਸ਼ ਜਾਰੀ ਰਹੇਗਾ। ਅੱਜ ਦਾ ਭਾਰਤ ਬੰਦ ਪੂਰੀ ਤਰ੍ਹਾਂ ਸਫਲ ਹੈ। ਮੈਂ ਧੰਨਵਾਦੀ ਹਾਂ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਦਾ, ਇੰਟਕ, ਐਟਕ, ਸੀਟੂ, ਬੈਂਕ EMPLOYEES ਤੇ ਜਿਹੜੇ ਇੰਡਸਟਰੀਅਲ ਵਰਕਰਸ ਨੇ। ਮੈਂ ਧੰਨਵਾਦੀ ਹਾਂ ਟਰਾਂਸਪੋਰਟ ਵਾਲਿਆਂ ਦਾ, ਪੰਜਾਬ ਰੋਡਵੇਜ਼, ਪੀਆਰਟੀਸੀ ਔਰ ਪ੍ਰਾਈਵੇਟ ਬੱਸਾਂ ਵਾਲਿਆਂ ਦਾ। ਮੈਂ ਧੰਨਵਾਦੀ ਹਾਂ ਹਰ ਉਸ ਵਰਗ ਦਾ ਜਿਨ੍ਹਾਂ ਨੇ ਸਾਡਾ ਇਸ ਅੰਦੋਲਨ ਵਿੱਚ ਸਾਥ ਦਿੱਤਾ। ਧਾਰਮਿਕ ਮੁੱਦਿਆਂ ਤੇ, ਜਾਤ ਪਾਤ ਦੇ ਮੁੱਦਿਆਂ ਤੇ ਜਾਂ ਰਾਮ ਮੰਦਿਰ ਦੇ ਮੁੱਦੇ ਤੇ ਲੋਕਾਂ ਦਾ ਧਿਆਨ ਭਟਕਾ ਕੇ ਅਗਲੀਆਂ ਚੋਣਾਂ ਲੜਨੀਆਂ ਚਾਹੁੰਦੇ ਨੇ। ਲੋਕਾਂ ਦੇ ਮੁੱਦੇ ਇਹ ਨਹੀਂ। ਲੋਕਾਂ ਦੇ ਘਰਾਂ 'ਚ ਗਰੀਬੀ ਹੈ, ਲੋਕਾਂ ਦੇ ਬੱਚੇ ਇੱਥੋਂ ਭੱਜੇ ਜਾ ਰਹੇ ਨੇ ਵਿਦੇਸ਼ਾਂ ਨੂੰ, ਉਹਨੂੰ ਭਵਿੱਖ ਨਜ਼ਰ ਨਹੀਂ ਆਉਂਦਾ, ਅਨਐਮਪਲੋਇਮੈਂਟ ਹੈ, ਇੱਥੇ ਨਸ਼ਿਆਂ ਦਾ ਮੁੱਦਾ ਹੈ। ਇੱਥੇ ਜਿਹੜੇ ਲੋਕਾਂ ਦੇ ਮੁੱਦੇ ਨੇ, ਆਰਥਿਕ ਮੁੱਦੇ ਨੇ, ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਹਾਈਲਾਈਟ ਕਰਨ ਦਾ ਇਹ ਪਹਿਲਾ ਉਪਰਾਲਾ ਹੈ ਔਰ ਅਸੀਂ ਅਗਲਾ ਪ੍ਰੋਗਰਾਮ ਅਠਾਰਾਂ ਤਰੀਕ ਦੀ ਮੀਟਿੰਗ ਵਿੱਚ ਤੈਅ ਕਰਕੇ ਸਾਰੇ ਦੇਸ਼ ਲਈ ਫੇਰ ਅਗਲਾ ਪ੍ਰੋਗਰਾਮ ਦੇਵਾਂਗੇ। ਤੇ ਮੈਂ ਇੱਥੇ ਜਿਹੜੇ ਸਾਡੇ ਸਾਥੀ ਖੜੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੇ ਪੰਜਾਬ 'ਚ ਜਿਹੜੇ ਥਾਂ ਥਾਂ ਖੜੇ ਨੇ, ਅੱਜ ਡਿਊਟੀ ਦੇ ਰਹੇ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਤੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਦੁਕਾਨਦਾਰਾਂ ਨੇ, ਵਪਾਰੀਆਂ ਨੇ, ਆੜ੍ਹਤੀਆਂ ਨੇ, ਸਾਰੇ ਵਰਗਾਂ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਇਸ ਕਾਮਯਾਬੀ ਲਈ ਵਧਾਈ। ਔਰ ਮੈਨੂੰ ਦੇਖੋ, ਇਹਨਾਂ ਨੇ ਸਾਡੇ ਬੰਦੇ ਜਿਹੜੇ ਸਾਡੇ ਆਗੂ ਸੀ ਬਿਹਾਰ ਵਿੱਚ, ਕੁਝ ਸਾਊਥ ਵਿੱਚ ਤੇ ਹਰਿਆਣੇ 'ਚ, ਮੱਧ ਪ੍ਰਦੇਸ਼ 'ਚ, ਉਹਨਾਂ ਨੂੰ ਘਰੋਂ ਘਰੀ ਨਜ਼ਰਬੰਦ ਕੀਤਾ ਅੱਜ। ਪਰ ਇਹਦੇ ਨਾਲ ਭਾਰਤ ਬੰਦ ਵਿੱਚ ਤੇ ਕੋਈ ਅਸਰ ਨਹੀਂ ਪਿਆ। ਇਹਦਾ ਉਹ ਤਾਂ ਸਿਰਫ ਇਹ ਜ਼ਾਹਰ ਹੋਇਆ ਵੀ ਸਰਕਾਰ ਨੂੰ ਘਬਰਾਹਟ ਹੈ ਇਸ ਅੰਦੋਲਨ ਤੋਂ, ਉਹਨਾਂ ਨੂੰ ਕਸ਼ਟ ਹੋਇਆ। ਉਹ ਸਾਡਾ ਮੰਤਵ ਜਿਹੜਾ ਉਹ ਸਫਲ ਹੁੰਦਾ ਲੱਗਦਾ। ਔਰ ਮੈਨੂੰ ਲੱਗਦਾ ਉਹਨਾਂ ਨੂੰ ਜੇ ਉਹ ਰਾਮ ਨੂੰ ਮੰਨਦੇ ਨੇ ਤਾਂ ਰਾਮ ਉਹਨਾਂ ਨੂੰ ਸੁੱਧ ਬੁੱਧੀ ਦਊ, ਉਹ ਲੋਕਾਂ ਦੇ ਮੁੱਦਿਆਂ ਵੱਲ ਧਿਆਨ ਦੇਣਗੇ। ਹੁਣ ਤੱਕ ਇਕੱਠੇ ਰਹੇ ਹਾਂ। ਅਨਫੋਰਚੂਨੇਟ ਪਹਿਲੂ ਹੈ ਵੀ ਦੋ ਸੱਜਣ ਅਲੱਗ ਚਲੇ ਗਏ, ਉਹਨਾਂ ਨੇ ਸ਼ੁਰੂ ਕਰ ਲਿਆ, ਪਹਿਲਾਂ ਕਰ ਲਿਆ, ਅਸੀਂ ਵੀ ਉਸ ਪਾਸੇ ਹੀ ਵਧ ਰਹੇ ਸੀ।
ਰਾਜਾ ਸਾਹਿਬ, ਇਹ ਨਹੀਂ ਲੱਗਦਾ ਜਿਵੇਂ ਕਿ ਉਹ ਗਾਹਾਂ ਗਾਹਾਂ ਮੀਟਿੰਗਾਂ ਪਾ ਰਹੇ ਨੇ, ਕਿਉਂਕਿ ਜਿਹੜਾ ਸਰਕਾਰ ਦਾ ਵੀ ਸਮਾਂ ਖਤਮ ਹੋਣ ਜਾ ਰਿਹਾ, ਚੋਣ ਜਾਬਤਾ ਵੀ ਲੱਗ ਜਾਊਗਾ, ਕੀ ਇਹ ਟਾਲਣ ਦੀ ਮਟੋਲ ਦੀ ਨੀਤੀ ਤਾਂ ਨਹੀਂ ਲੱਗਦੀ ਬਈ?
ਜੇ ਚੋਣ ਜਾਬਤਾ ਵੀ ਲੱਗ ਜੂ, ਤੁਹਾਡਾ ਕੀ ਖਿਆਲ ਵੀ Kisan Andolan ਇੱਕ ਦਿਨ ਵਿੱਚ ਮੁੱਕ ਗਿਆ? ਲੋਕਾਂ 'ਚ ਲੋਕਾਂ 'ਚ ਜਾਗਰੂਕਤਾ ਆਈ ਹੈ। ਇਸ ਅੰਦੋਲਨ ਤੋਂ ਦੋ ਗੱਲਾਂ ਹੋਈਆਂ। ਇੱਕ ਬੜੀ ਗੱਲ ਵੀ ਲੋਕਾਂ ਨੂੰ ਜ਼ਬਾਨ ਮਿਲ ਗਈ, ਲੋਕ ਬੋਲਣਾ ਸਿੱਖ ਗਏ, ਲੋਕ ਸਵਾਲ ਕਰਨਾ ਸਿੱਖ ਗਏ। ਦੂਜੀ, ਇਸ ਅੰਦੋਲਨ ਨੇ ਸਾਰੀ ਦੁਨੀਆ 'ਚ ਧਾਕ ਪਾਈ ਹੈ। ਮੈਂ ਹੁਣ ਜਾ ਰਿਹਾ, ਮੈਨੂੰ ਚੰਡੀਗੜ੍ਹ ਸੱਦਿਆ, ਕੁਝ ਪੱਤਰਕਾਰ ਬਾਹਰਲੇ ਦੇਸ਼ਾਂ ਤੋਂ ਆਏ ਨੇ, ਉਹ ਉੱਥੇ ਦੇ ਯੂਰਪ ਦੇ ਉਹਨਾਂ ਅੰਦੋਲਨਾਂ ਨੂੰ ਕਵਰ ਕਰਕੇ ਇੱਥੇ ਮੈਨੂੰ ਇੰਟਰਵਿਊ ਕਰਨ ਆਏ ਨੇ। ਮੈਂ ਉੱਥੇ ਚੱਲਿਆ। ਇਹਦਾ ਮਤਲਬ ਇਹ ਹੈ ਵੀ ਇਸ ਅੰਦੋਲਨ ਦੀ ਸਾਰੀ ਦੁਨੀਆ 'ਚ ਧਾਕ ਪਈ ਹੈ।
ਇਹ ਸਨ Balbir Singh Rajewal, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ।
ਜਿੱਥੇ ਕਿ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ ਜੀ ਕੇਐਸ ਸੰਯੁਕਤ ਕਿਸਾਨ ਮੋਰਚੇ ਵੱਲੋਂ, ਉੱਥੇ ਹੀ ਜਿਹੜਾ ਆ ਲੁਧਿਆਣਾ ਚੰਡੀਗੜ੍ਹ ਨੈਸ਼ਨਲ ਹਾਈਵੇ ਜੋ ਕਿ ਬੰਦ ਕੀਤਾ ਹੈ ਘਲਾੜ ਕੋਲ, ਅਤੇ ਉੱਥੇ ਹੀ ਜਿਹੜੇ ਬੰਦ ਤੋਂ ਬਾਅਦ ਇੱਥੇ Balbir Singh Rajewal ਮੌਜੂਦ ਹਨ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ।
ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਵੀ, ਅਹ, ਜਿਹੜਾ ਅੱਜ ਬੰਦ ਦਾ ਸੱਦਾ ਸੀ, ਉਹ ਮੁਕੰਮਲ ਤੌਰ ਤੇ, ਪੂਰਨ ਤੌਰ ਤੇ ਭਾਰਤ ਬੰਦ ਰਿਹਾ ਅਤੇ ਜੋ ਆਪਾਂ ਟੋਲ ਪਲਾਜ਼ਾ ਤੇ ਖੜੇ ਹਾਂ, ਇੱਥੇ ਆਵਾਜਾਈ ਵੀ ਪੂਰਨ ਤੌਰ ਤੇ ਬੰਦ ਕੀਤੀ ਹੈ, ਸਿਰਫ ਐਮਰਜੈਂਸੀ
ਰਾਜੇਵਾਲ ਸਾਹਿਬ, ਕੀ ਕਹਿਣਾ ਚਾਹੇਂਗੇ ਜਿਹੜਾ ਅੱਜ ਬੰਦ?
ਮੈਂ ਵਧਾਈ ਦਿੰਦਾ ਦੇਸ਼ ਦੇ ਲੋਕਾਂ ਨੂੰ ਜਿਨ੍ਹਾਂ ਨੇ।
ਸੇਵਾਵਾਂ ਹੀ ਚਲਾਈਆਂ ਗਈਆਂ। ਮੈਂ ਦਿਨੇਸ਼ ਭਾਰਦਵਾਜ, ਸਮਰਾਲਾ ਤੋਂ।